ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਚਾ ਸੋਹਿਲਾ ਸਾਚੈ ਘਰ ਗਾਵੋ, ਗਾਵੋ ਤਾਂ ਸੋਹਿਲਾ ਘਰ ਸਾਚੈ, ਜਿਥੈ ਸਦਾ ਸੱਚ ਧਿਆਵੇ। ਸਚੋ ਧਿਆਵੇਂ ਜਾਂ ਤੁਧ ਭਾਵੇਂ, ਗੁਰਮੁਖ ਜਿਨਾ ਬੁਝਾਵੇ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹਿ ਨਾਨਕ ਸੱਚ ਸੋਹਿਲਾ ਸੱਚੈ ਘਰ ਗਾਵੇ। ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨਤਾਲੀਵੀਂ ਅਤੇ ਚਾਲੀਵੀਂ ਪੌੜੀ ਭਾਵ ਅਨੰਦ ਸਾਹਿਬ ਜੀ ਬਾਣੀ ਦੀ ਅੱਜ ਵਿਚਾਰ ਸੰਪੂਰਨ ਹੋਏਗੀ। ਇਹ ਸਾਚਾ ਸੋਹਿਲਾ, ਸੋਹਿਲਾ ਕਹਿੰਦੇ ਨੇ ਖੁਸ਼ੀ ਦਾ ਗੀਤ, ਆਤਮਿਕ ਆਨੰਦ ਦੇਣ ਵਾਲਾ ਗੀਤ। ਇੱਥੇ ਸੋਹਿਲੇ ਤੋਂ ਭਾਵ ਹੈ ਗੁਰਬਾਣੀ ਰੂਪੀ ਸੱਚੀ ਬਾਣੀ, ਇਸ ਨੂੰ ਗਾਉਣਾ ਤੇ ਉਹਦੇ ਨਾਲ ਆਤਮਿਕ ਆਨੰਦ ਪੈਦਾ ਹੁੰਦਾ ਹੈ, ਇਸ ਲਈ ਇਸ ਨੂੰ ਸੋਹਿਲਾ ਕਿਹਾ ਗਿਆ ਹੈ। ਇਹ ਸਾਚਾ ਸੋਹਿਲਾ ਸਾਚੈ ਘਰ ਗਾਵੋ। ਭਾਈ, ਇਹ ਰੱਬੀ ਬਾਣੀ, ਸੱਚੀ ਬਾਣੀ ਸਾਚੇ ਘਰ ਜਿੱਥੇ ਸਤਸੰਗ ਹੁੰਦਾ, ਜਿੱਥੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਤੋ ਐਸੀ ਸਤਸੰਗ ਘਰ ਵਿੱਚ ਜਿੱਥੇ ਪ੍ਰਭੂ ਦੀ ਗੱਲ ਹੋਵੇ, ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਇੱਕ ਨਾਮ ਦੀ ਗੱਲ ਹੁੰਦੀ ਹੋਵੇ, ਉਸ ਸੱਚੇ ਘਰ 'ਚ ਬੈਠ ਕੇ ਸੱਚੀ ਬਾਣੀ ਨੂੰ ਗਾਓ ਭਾਈ। ਗਾਵੋ ਤੋ ਸੋਹਿਲਾ ਘਰ ਸਾਚੈ, ਉਸ ਸੱਚੇ ਘਰ ਵਿੱਚ ਜਾ ਕੇ ਇਹ ਮਨ ਨੂੰ ਆਨੰਦ ਦੇਣ ਵਾਲੀ, ਆਤਮਿਕ ਆਨੰਦ ਖੇੜਾ ਦੇਣ ਵਾਲੀ ਇਸ ਸੱਚੀ ਬਾਣੀ ਨੂੰ ਗਾਵੋ, ਇਸ ਸੱਚੇ ਸੋਹਿਲੇ ਨੂੰ ਗਾਵੋ। ਜਿੱਥੈ ਸਦਾ ਸੱਚ ਧਿਆਵੇ, ਜਿੱਥੇ ਸਦਾ ਸੱਚ ਧਿਆਇਆ ਜਾਂਦਾ ਹੈ, ਪਰਮਾਤਮਾ ਨਾਲ ਧਿਆਨ ਜੋੜਨ ਦਾ ਯਤਨ ਕੀਤਾ ਜਾਂਦਾ ਹੈ, ਉਸ ਸਤਸੰਗ ਸੱਚੇ ਘਰ ਵਿੱਚ ਜਾ ਕੇ ਇਸ ਸੱਚੀ ਬਾਣੀ ਨੂੰ ਗਾਵਿਆ ਕਰੋ। ਸੱਚੋ ਧਿਆਵੇਂ ਜਾਂ ਤੁਧ ਭਾਵੇਂ, ਤੋ ਇਸ ਸੱਚ ਨੂੰ ਉਹ ਧਿਆਉਂਦੇ ਹਨ, ਸੱਚੀ ਬਾਣੀ ਦੇ ਰਾਹੀਂ ਸੱਚੇ ਪਰਮਾਤਮਾ ਦਾ ਉਹ ਧਿਆਨ ਧਰਦੇ ਹਨ ਜਿਹੜੇ ਉਸ ਪਰਮਾਤਮਾ ਨੂੰ ਪਾ ਜਾਂਦੇ ਹਨ, ਜਿਨ੍ਹਾਂ ਉੱਤੇ ਪਰਮਾਤਮਾ ਦੀ ਵਿਸ਼ੇਸ਼ ਨਜ਼ਰ ਕਰਮ ਹੁੰਦੀ ਹੈ, ਉਹ ਹੀ ਉਸ ਪਰਮਾਤਮਾ ਨੂੰ ਪਾਉਂਦੇ ਹਨ ਅਤੇ ਉਹ ਸੱਚੇ ਘਰ ਵਿੱਚ ਬੈਠ ਕੇ ਇਸ ਸੱਚ ਨੂੰ ਧਿਆਉਂਦੇ ਹਨ, ਪਰਮਾਤਮਾ ਨੂੰ ਧਿਆਉਂਦੇ ਹਨ। ਗੁਰਮੁਖ ਜਿਨ੍ਹਾਂ ਬੁਝਾਵੇ, ਜਿਨ੍ਹਾਂ ਨੂੰ ਗੁਰੂ ਵਾਲੇ ਪਾਸੇ ਮੁਖ ਕਰਵਾ ਕੇ, ਗੁਰੂ ਦੇ ਹੁਕਮ ਵਿੱਚ ਤੋਰ ਕੇ ਜਿਨ੍ਹਾਂ ਬੁਝਾਵੇ, ਜਿਨ੍ਹਾਂ ਨੂੰ ਉਹ ਆਪਣਾ ਆਪ ਦੀ ਸਮਝ ਬਖਸ਼ਦਾ ਹੈ, ਆਪਣੀ ਸੋਝੀ ਬਖਸ਼ਦਾ ਹੈ, ਉਹਨਾਂ ਨੂੰ ਉਸ ਪਰਮਾਤਮਾ ਦਾ ਅਨੁਭਵ ਹੋ ਕੇ ਉਸ ਅਨੁਭਵ ਦੀ ਦੁਨੀਆ ਵਿੱਚ ਜਾ ਕੇ, ਉਸ ਸੱਚੇ ਘਰ ਵਿੱਚ ਜਾ ਕੇ ਉਸ ਪਰਮਾਤਮਾ ਦੇ ਗੁਣ ਗਾਉਂਦੇ ਨੇ, ਪਰਮਾਤਮਾ ਨੂੰ ਧਿਆਉਂਦੇ ਨੇ।
ਇਹ ਸੱਚ ਸਭਨਾ ਕਾ ਖਸਮ ਹੈ। ਇਹ ਸੱਚ ਭਾਵ ਇਹੋ ਹੀ ਹਕੀਕਤ ਜਿਹੜੀ ਹੈ ਦੁਨੀਆ ਦੀ ਕਿ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਪਰਮਾਤਮਾ ਜਿਹੜਾ ਸਦਾ ਵਾਸਤੇ ਕਾਇਮ ਦਾਇਮ, ਸਦਾ ਵਾਸਤੇ ਜੀਵਤ ਜੋਤ ਹੈ ਜਿਸ ਦੀ, ਜਿਸ ਦਾ ਨੂਰ ਹੈ, ਜਿਹੜਾ ਕਦੇ ਮਰਦਾ ਮੁੱਕਦਾ ਨਹੀਂ, ਜਿਸ ਨੂੰ ਇਸ ਲਈ ਸੱਚ ਕਿਹਾ ਗਿਆ ਹੈ। ਇਹ ਸੱਚ ਸਭਨਾ ਕਾ ਖਸਮ ਹੈ। ਉਹ ਸੱਚ ਮਾਲਕ ਪਰਮਾਤਮਾ ਸਾਰਿਆਂ ਦਾ ਮਾਲਕ ਹੈ, ਖਸਮ ਹੈ। ਜਿਸ ਬਖਸ਼ੇ ਸੋ ਜਨ ਪਾਵੇ, ਜਿਸ ਦੇ ਉੱਤੇ ਉਹ ਬਖਸ਼ਿਸ਼ ਕਰਦਾ ਹੈ, ਮਿਹਰ ਦੀ ਨਜ਼ਰ ਕਰਦਾ ਹੈ, ਉਹ ਇਸ ਸੱਚ ਨੂੰ ਪ੍ਰਾਪਤ ਕਰਦੇ ਹਨ, ਪਾ ਲੈਂਦੇ ਹਨ, ਪਾਵੇ ਪਾਉਂਦੇ ਹਨ ਅਤੇ ਫਿਰ ਉਹ ਹੀ ਸੱਚਾ ਸੋਹਿਲਾ ਗਾਉਂਦੇ ਹਨ, ਸੱਚੀ ਬਾਣੀ ਗਾਉਂਦੇ ਹਨ, ਸੁਣਦੇ ਹਨ, ਵਿਚਾਰਦੇ ਹਨ, ਸਤਸੰਗਤ ਕਰਦੇ ਹਨ ਤੇ ਆਪਣੇ ਆਤਮਿਕ ਜੀਵਨ ਨੂੰ ਆਪਣੇ ਮੂਲ ਨੂੰ ਪਛਾਣ ਕੇ ਮੂਲ ਵਿੱਚ ਸਮਾਉਣ ਦਾ ਯਤਨ ਕਰਦੇ ਨੇ। ਕਹਿ ਨਾਨਕ ਸੱਚ ਸੋਹਿਲਾ, ਨਾਨਕ ਆਖਦਾ ਹੈ ਇਹ ਸੱਚਾ ਸੋਹਿਲਾ, ਸੱਚਾ ਰੱਬੀ ਗੀਤ ਜੋ ਪਰਮਾਤਮਾ ਦੀ ਜੋਤ ਨਾਲ ਅਨੁਭਵ ਕਰਵਾ ਕੇ ਆਤਮਿਕ ਆਨੰਦ ਬਖਸ਼ਦਾ ਹੈ, ਇਸ ਨੂੰ ਗਾਵੋ, ਸੱਚਾ ਘਰ ਗਾਵੋ, ਸਤਸੰਗਤ ਰੂਪੀ ਘਰ, ਸੱਚੇ ਘਰ ਵਿੱਚ ਜਾ ਕੇ ਇਸ ਬਾਣੀ ਨੂੰ ਗਾਵੋ ਭਾਈ, ਇਹੀ ਤੁਹਾਡੇ ਜੀਵਨ ਦਾ ਮਨੋਰਥ ਹੈ, ਇਹਦੇ ਨਾਲ ਹੀ ਜੀਵਨ ਸਫਲ ਹੋਣਾ। ਇਹ ਐਸੀ ਹੈ, ਇਹ ਵਸਤ ਤਜੀ ਨੇ ਜਾਈ, ਨਿਤ ਨਿਤ ਰਖ ਉਰ ਧਾਰੋ। ਇਹ ਬਾਣੀ ਰੂਪੀ ਜਿਹੜੀ ਵਸਤੂ ਹੈ, ਇਹਦੇ ਵਿੱਚ ਜਿਹੜੀ ਦਾਤ ਹੈ, ਇਹ ਤਿਆਗਣ ਯੋਗ ਨਹੀਂ ਹੈ। ਇੱਥੇ ਆਪਸ਼ਨ ਨਹੀਂ ਹੈ ਕਿ ਇਸ ਨੂੰ ਅਪਣਾਏ ਜਾਂ ਨਾ ਅਪਣਾਏ, ਬਾਣੀ ਪੜ੍ਹੋ ਜਾਂ ਨਾ ਪੜ੍ਹੋ, ਬਾਣੀ ਅਨੁਸਾਰ ਜੀਵਨ ਜੀਓ ਨਾ ਜੀਓ, ਐਸੀ ਗੱਲ ਨਹੀਂ ਹੈ। ਜੇ ਇਨਸਾਨੀ ਜੀਵਨ ਦਾ ਮਨੋਰਥ ਸਮਝਣਾ ਹੈ, ਇਨਸਾਨੀ ਜੀਵਨ ਦਾ ਮਨੋਰਥ ਪੂਰਾ ਕਰਨਾ ਹੈ, ਤਾਂ ਇਸ ਤੋਂ ਬਿਨਾਂ ਕੋਈ ਚਾਰਾ ਨਹੀਂ। ਬਾਣੀ ਪੜ੍ਹਨੀ ਹੈ, ਵਿਚਾਰਨੀ ਹੈ, ਅਮਲਾਂ ਵਿੱਚ ਲਿਆਉਣੀ ਹੈ, ਤਾਂ ਹੀ ਆਤਮਿਕ ਆਨੰਦ, ਆਤਮਿਕ ਖੇੜਾ, ਆਤਮਿਕ ਸੁੱਖ ਪ੍ਰਾਪਤ ਕਰ ਸਕਦਾ ਹੈ ਆਦਮੀ। ਦੁਨਿਆਵੀ ਪਦਾਰਥਾਂ ਨਾਲ ਅਸੀਂ ਕੁਝ ਵਕਤੀ ਸੁੱਖ ਪਾ ਸਕਦੇ ਹਾਂ, ਕੁਝ ਸੰਸਾਰੀ ਜ਼ਰੂਰਤਾਂ ਆਪਣੀਆਂ ਪੂਰੀਆਂ ਕਰ ਸਕਦੇ ਹਾਂ, ਪਰ ਜਿਹੜਾ ਆਤਮਿਕ ਹੁਲਾਰਾ ਹੈ, ਆਤਮਿਕ ਆਨੰਦ ਹੈ, ਆਤਮਿਕ ਉਹ ਸਵੀਟ ਕੰਟੈਂਟ ਜੋ ਹੈ, ਉਹ ਅਸੀਂ ਬਾਣੀ ਦੇ ਲੜ ਲੱਗਣ ਤੋਂ ਬਿਨਾਂ ਨਹੀਂ ਪ੍ਰਾਪਤ ਕਰ ਸਕਦੇ। ਆਖਰੀ ਪੌੜੀ ਦੇ ਵਿੱਚ ਆਨੰਦ ਸੁਣੋ ਵਡ ਭਾਗੀ ਹੋ, ਇਹ ਵੱਡੇ ਭਾਗਾਂ ਵਾਲਿਓ, ਇਹ ਸੁਣੋ ਆਨੰਦ ਕੀ ਹੈ, ਸੱਚਾ ਆਨੰਦ ਕੀ ਹੈ। ਇਹ ਹੈ ਬਾਣੀ ਗਾਉਣ ਦੇ ਨਾਲ, ਇਹ ਸੋਹਿਲਾ ਗਾਉਣ ਦੇ ਨਾਲ ਆਤਮਿਕ ਆਨੰਦ ਪੈਦਾ ਹੁੰਦਾ ਹੈ। ਉਹਦੇ ਨਾਲ ਫਿਰ ਸਗਲ ਮਨੋਰਥ ਪੂਰੇ, ਤੁਹਾਡਾ ਜਿਹੜਾ ਪੂਰਾ ਮਨੋਰਥ ਹੈ ਜੀਵਨ ਦਾ, ਇਹ ਪੂਰਾ ਹੋ ਜਾਵੇਗਾ। ਇਨਸਾਨੀ ਜੀਵਨ ਦਾ ਜੋ ਮਨੋਰਥ ਹੈ, ਪਰਮਾਤਮਾ ਦੇ ਵਿੱਚ ਸਮਾਣਾ, ਉਸ ਜਿਸ ਮਹਾਨ ਜਿੰਦ ਤੋਂ ਅਸੀਂ ਵਿਛੜ ਕੇ ਇਸ ਸ੍ਰਿਸ਼ਟੀ ਵਿੱਚ ਆਏ ਹੋਏ ਹਾਂ, ਮੁੜ ਉਸ ਜੋਤ ਵਿੱਚ ਸਮਾ ਜਾਣਾ। ਜਿਵੇਂ ਨਦੀਆਂ ਤੈ ਵਾਹ ਪਵੇਂ ਸਮੁੰਦ ਨਾ ਜਾਣੀਏ, ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਪੈ ਕੇ ਫਿਰ ਉਹ ਵੱਖਰੇ ਨਹੀਂ ਰਹਿੰਦੇ, ਸਾਗਰ ਹੀ ਬਣ ਜਾਂਦੇ ਨੇ। ਇਵੇਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਹੈ ਸਾਡੇ ਜੀਵਨ ਦਾ ਮਨੋਰਥ, ਇਹ ਮਨੋਰਥ ਪੂਰਾ ਹੋ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਵੀ ਜਦੋਂ ਪਾਰ ਬ੍ਰਹਮ ਪਰਮਾਤਮਾ ਨੂੰ ਅਸੀਂ ਪਛਾਣ ਲਿਆ, ਉਹਦਾ ਅਹਿਸਾਸ ਸਾਡੇ ਅੰਦਰ ਜਾਗ ਪਿਆ, ਅਨੁਭਵ ਹੋ ਗਿਆ, ਤੇ ਫਿਰ ਸਗਲ ਉਤਰੇ ਸਗਲ ਵਿਸੂਰੇ, ਹਰ ਕਿਸਮ ਦਾ ਝੋਰਾ, ਦੁੱਖ, ਕਲੇਸ਼ ਸਾਡੇ ਜਿਹੜੇ ਇਹ ਖਤਮ ਹੋ ਜਾਂਦੇ ਹਨ। ਕਿਸੇ ਕਿਸਮ ਦਾ ਦੁੱਖ ਇਨਸਾਨ ਨੂੰ ਪਾ ਨਹੀਂ ਸਕਦਾ, ਇਨਸਾਨ ਨੂੰ ਤੜਪਾ ਨਹੀਂ ਸਕਦਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਇਹ ਸੱਚੀ ਬਾਣੀ, ਸੱਚਾ ਸੋਹਿਲਾ ਸੁਣਿਆ, ਤੇ ਫਿਰ ਸਾਰੇ ਦੁੱਖ ਰੋਗ ਸੰਤਾਪ ਉਤਰੇ, ਇਹ ਉਤਰ ਜਾਂਦੇ ਨੇ। ਕੋਈ ਦੁੱਖ ਨੇੜੇ ਨਹੀਂ ਢੁਕਦਾ, ਰੋਗ ਨਹੀਂ ਨੇੜੇ ਢੁਕਦਾ, ਸੰਤਾਪ ਨਹੀਂ ਬੰਦੇ ਨੂੰ ਸਤਾਉਂਦੇ। ਕਿਸੇ ਕਿਸਮ ਦਾ ਕੋਈ ਦੁੱਖ ਸੰਤਾਪ ਬੰਦੇ ਨੂੰ ਸਤਾ ਨਹੀਂ ਸਕਦਾ, ਉਹਦੇ ਆਤਮਿਕ ਆਨੰਦ ਦੇ ਹੁਲਾਰੇ ਨੂੰ ਖਤਮ ਨਹੀਂ ਕਰ ਸਕਦਾ। ਇਹ ਜਿਹੜਾ ਆਨੰਦਮਈ ਜਿਹੜੀ ਅਵਸਥਾ ਹੈ ਸੋਹਿਲਾ ਗਾਉਣ ਨਾਲ, ਇਹ ਅਵਸਥਾ ਫਿਰ ਵਿਚਲਿਤ ਨਹੀਂ ਹੁੰਦੀ। ਇਸ ਅਵਸਥਾ 'ਚ ਆਇਆ ਇਨਸਾਨ ਦੁੱਖਾਂ ਸੁੱਖਾਂ ਅੱਗੇ ਢੇਰੀ ਢਾਹ ਕੇ ਨਹੀਂ ਬਹਿੰਦਾ, ਉਹ ਘਬਰਾਉਂਦਾ ਨਹੀਂ ਹੈ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਅਸੀਂ ਇਹਨੂੰ ਪੜ੍ਹਦੇ ਹਾਂ ਸੰਤ ਸਾਜਨ ਭਏ ਸਰਸੇ, ਸਰਸੇ ਨਹੀਂ ਹੈ, ਸਹਿ ਰਸੇ, ਰਸ ਅਤੇ ਸਾ ਲਗਾ ਕੇ, ਜਿਸ ਤਰ੍ਹਾਂ ਅਸੀਂ ਜੂਨੀ ਤੇ ਅਜੂਨੀ, ਕਾਲ ਤੇ ਅਕਾਲ, ਇਸ ਤਰ੍ਹਾਂ ਦੋ ਸ਼ਬਦਾਂ ਦੀ ਸੰਧੀ ਨਾਲ ਇਹ ਲਫ਼ਜ਼ ਹੈ ਸਹਿ ਰਸੇ, ਰਸ ਨਾਲ ਭਰੇ ਹੋਏ, ਰਸ ਰਸਦਾਇਕ ਹੋ ਗਏ। ਸੰਤ ਸਾਜਨ ਭਏ ਸਹਿ ਰਸੇ, ਐਸੇ ਸੰਤ ਸੱਜਣ ਲੋਕ ਜਿਹੜੇ ਸੱਚੀ ਬਾਣੀ ਗਾਉਂਦੇ ਨੇ, ਉਹ ਆਤਮਿਕ ਰਸ ਨਾਲ ਭਰ ਜਾਂਦੇ ਨੇ। ਜਿਵੇਂ ਸਾਵਣ ਦੇ ਮਹੀਨੇ ਵਿੱਚ ਜਦੋਂ ਮੌਸਮ ਬਹਾਰ ਆਉਂਦਾ, ਸਾਵਣ ਮਹੀਨਾ ਆਉਂਦਾ ਅਤੇ ਰੁੱਖਾਂ ਟਹਿਣੀਆਂ ਦੇ ਵਿੱਚ ਕਿਤਨੀ ਹਰਿਆਵਲ ਆ ਜਾਂਦੀ ਹੈ। ਜਿਹੜੀ ਖਜ਼ਾਂ ਦੇ ਮੌਸਮ ਵਿੱਚ ਡਾਲੀ ਸੌਖੀ ਟੁੱਟ ਜਾਂਦੀ ਹੈ, ਉਹ ਜਦੋਂ ਰਸ ਨਾਲ ਭਰ ਜਾਂਦੀ ਹੈ ਉਸ ਨੂੰ ਤੋੜਨਾ ਮੁਸ਼ਕਿਲ ਹੋ ਜਾਂਦਾ ਹੈ। ਇਸ ਤਰ੍ਹਾਂ ਸੰਤ ਸੱਜਣ ਜਿਹੜੇ ਨੇ ਉਹ ਹਿਰਦੇ ਵਿੱਚ ਆਤਮਿਕ ਗੁਣਾਂ ਨਾਲ ਸਰਸੇ ਰਸ ਨਾਲ ਭਰੇ ਜਾਂਦੇ ਨੇ, ਆਤਮਿਕ ਆਨੰਦ ਨਾਲ ਭਰੇ ਜਾਂਦੇ ਨੇ। ਪੂਰੇ ਗੁਰ ਤੇ ਜਾਣੀ, ਕਿਉਂਕਿ ਉਹਨਾਂ ਨੇ ਪੂਰੇ ਗੁਰੂ ਤੋਂ ਇਹ ਸੱਚੀ ਬਾਣੀ, ਸੱਚਾ ਸੋਹਿਲਾ ਜਾਣ ਲਿਆ ਹੁੰਦਾ ਕਿ ਇਸ ਦੀ ਕੀ ਅਹਿਮੀਅਤ ਹੈ ਜ਼ਿੰਦਗੀ ਵਿੱਚ, ਇਹਦਾ ਕੀ ਪ੍ਰਭਾਵ ਜੀਵਨ ਤੇ ਪੈਂਦਾ, ਉਹਨਾਂ ਨੂੰ ਸਮਝ ਆ ਗਈ ਹੁੰਦੀ ਹੈ। ਫਿਰ ਸੁਣਤੇ ਪੁਨੀਤ ਕਹਤੇ ਪਵਿੱਤ, ਐਸੇ ਬੰਦੇ ਇਸ ਬਾਣੀ ਨੂੰ ਸੁਣ ਕੇ ਵੀ ਪਵਿੱਤਰ ਹੁੰਦੇ ਨੇ, ਕਹਿੰਦੇ ਵੀ ਪਵਿੱਤਰ ਹੁੰਦੇ ਨੇ। ਉਹ ਬਾਣੀ ਪੜ੍ਹਦੇ ਨੇ, ਵਿਚਾਰਦੇ ਨੇ, ਬਾਣੀ ਗਾਉਂਦੇ ਨੇ, ਬਾਣੀ ਸੁਣਦੇ ਨੇ, ਕਹਿੰਦੇ ਨੇ। ਇਹਦੇ ਨਾਲ ਸੁਣਦਿਆਂ ਵੀ ਆਨੰਦ ਆਉਂਦਾ ਸੀ, ਕੀਰਤਨ ਸੁਣਦੇ ਹਾਂ ਤੇ ਆਤਮਿਕ ਆਨੰਦ, ਆਤਮਿਕ ਹੁਲਾਰਾ ਇਹ ਕਾਇਮ ਹੋ ਜਾਂਦਾ ਹੈ। ਜੇ ਬਾਣੀ ਪੜ੍ਹਦੇ ਹਾਂ ਤਾਂ ਵੀ ਇਹ ਹੁਲਾਰਾ ਕਾਇਮ ਹੁੰਦਾ ਹੈ। ਬਾਣੀ ਦੀ ਕਿਸੇ ਵਿਚਾਰ ਵਿੱਚ ਸੁਰਤੀ ਸਾਡੀ ਚਲੀ ਜਾਏ ਤੇ ਫਿਰ ਵੀ ਆਤਮਿਕ ਆਨੰਦ, ਯਾਨੀ ਇਹ ਜਿਹੜਾ ਸੋਹਿਲੇ ਵਾਲਾ ਜੋ ਆਨੰਦ ਹੈ, ਆਤਮਿਕ ਆਨੰਦ, ਇਹ ਪ੍ਰਾਪਤ ਹੋ ਜਾਂਦਾ ਹੈ। ਤੇ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਜਿਨ੍ਹਾਂ ਅੰਦਰ ਬਾਣੀ ਭਰਪੂਰ ਰੂਪ ਵਿੱਚ ਅੰਦਰ ਟਿਕ ਜਾਂਦੀ ਹੈ, ਬਾਣੀ ਅਨੁਸਾਰ ਉਹ ਜੀਵਨ ਜਿਉਂਦੇ ਨੇ, ਹਰ ਗੱਲ ਤੇ ਬਾਣੀ ਦੀ ਰਹਿਬਰੀ ਲੈਂਦੇ ਨੇ, ਉਹਨਾਂ ਨੂੰ ਉਹਨਾਂ ਦਾ ਫਿਰ ਹਿਰਦਾ ਪਵਿੱਤਰ ਹੋ ਜਾਂਦਾ, ਉਹਨਾਂ 'ਚ ਕੋਈ ਵਿਕਾਰ ਨਹੀਂ ਰਹਿੰਦਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਬੁਰਾਈਆਂ ਆਸਾ ਤ੍ਰਿਸ਼ਨਾ ਇਹ ਨਹੀਂ ਰਹਿੰਦੀਆਂ, ਇੱਕ ਵੱਖਰਾਪਨ ਰੱਬ ਨਾਲ ਹਉਮੈ ਵੀ ਮਿਟ ਜਾਂਦੀ ਹੈ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਨਾਨਕ ਬੇਨਤੀ ਕਰਦਾ ਹੈ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ, ਗੁਰ ਚਰਨ ਲਾਗੇ, ਜਿਹੜੇ ਗੁਰੂ ਦੇ ਚਰਨਾਂ ਨਾਲ ਲੱਗ ਜਾਂਦੇ ਨੇ, ਵਾਜੇ ਅਨਹਦ ਤੂਰੇ, ਉਹਨਾਂ ਦੇ ਅੰਦਰ ਇੱਥੇ ਧੂਰੇ ਪੜ੍ਹ ਜਾਂਦੇ ਕਿਵੇਂ, ਧੂਰੇ ਨਹੀਂ ਹੈ, ਧੱਦੇ ਨਾਲ ਨਹੀਂ ਹੈ, ਤੱਤੇ ਨਾਲ ਹੈ ਤੂਰੇ। ਤੂਰੇ ਹੁੰਦਾ ਜਿਹੜੇ ਵਾਜੇ ਵੱਜਦੇ ਨੇ ਉਹ ਤੋਂ ਜਿਹੜੇ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਹੁੰਦੀ ਹੈ, ਗੁਰ ਚਰਨ ਲੱਗਦੇ ਨੇ, ਗੁਰੂ ਦੇ ਚਰਨਾਂ ਨਾਲ ਭਾਵ ਗੁਰੂ ਦੀ ਬਾਣੀ ਨਾਲ। ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਸਮਝੇ ਗਏ ਹਨ, ਇਸੇ ਵਾਸਤੇ ਗੁਰੂ ਦੇ ਸ਼ਬਦ ਨੂੰ ਹੀ ਹਿਰਦੇ ਵਸਾਉਣ ਦੀ ਗੱਲ ਹੈ। ਤੋ ਜਿਹੜੇ ਗੁਰੂ ਚਰਨਾਂ ਨਾਲ ਭਾਵ ਬਾਣੀ ਨਾਲ ਜੁੜਦੇ ਨੇ, ਸੁਰ ਸ਼ਬਦ ਦਾ ਮੇਲ ਕਰਦੇ ਨੇ, ਉਹਨਾਂ ਦੇ ਸੁਰ ਸ਼ਬਦ ਦਾ ਮੇਲ ਹੋਣ ਨਾਲ ਜਦੋਂ ਆਤਮਿਕ ਆਨੰਦ ਦੇ ਤੂਰੇ ਭਾਵ ਅੰਦਰ ਇਤਨਾ ਆਨੰਦ ਆਉਂਦਾ ਜਿਵੇਂ ਕਿ ਉਹਨਾਂ ਦੇ ਅੰਦਰ ਕੋਈ ਵਾਜੇ ਵੱਜ ਰਹੇ ਹੋਣ।
ਅਨਹਦ ਨਾਦ ਵੱਜ ਰਹੇ ਹੋਣ। ਇਸ ਕਿਸਮ ਦਾ ਮਹਾਨ ਆਨੰਦ ਹੈ ਜਿਹੜਾ ਬਾਹਰਲੇ ਕਿਸੇ ਸਾਜ਼ਾਂ ਬਾਜ਼ਾਂ ਨਾਲ ਜਿਸ ਦੀ ਉਪਮਾ ਨਹੀਂ ਦਿੱਤੀ ਜਾ ਸਕਦੀ। ਮਹਾਨ ਆਨੰਦ ਹੈ ਜੋ ਬਿਆਨ ਕੀਤਾ ਜਿਉਂ ਗੂੰਗੇ ਮਠਿਆਈ, ਜਿਵੇਂ ਗੂੰਗਾ ਮਠਿਆਈ ਖਾਂਦਾ ਹੈ, ਉਹ ਆਨੰਦ ਮਹਿਸੂਸ ਕਰਦਾ ਹੈ, ਪਰ ਉਹ ਬੋਲ ਨਹੀਂ ਸਕਦਾ, ਦੱਸ ਨਹੀਂ ਸਕਦਾ ਕਿ ਇਹ ਕਿਹੋ ਜਿਹੀ ਹੈ, ਸਵਾਦ ਕਿਹੋ ਜਿਹਾ, ਸਵਾਦ ਦਾ ਕੋਈ ਨਾਪ ਤੋਲ ਸਾਡੇ ਸਾਹਮਣੇ ਉਹ ਰੱਖ ਨਹੀਂ ਸਕਦਾ। ਇਸੇ ਤਰ੍ਹਾਂ ਹੀ ਇਹ ਜਿਹੜੇ ਆਤਮਿਕ ਆਨੰਦ, ਆਤਮਿਕ ਹੁਲਾਰੇ ਹੁੰਦੇ ਨੇ, ਇਹਨਾਂ ਦੀ ਉਪਮਾ ਕਿਸੇ ਸਾਜ਼ ਬਾਜ਼ ਨਾਲ ਨਹੀਂ ਕੀਤੀ ਜਾ ਸਕਦੀ। ਲੇਕਿਨ ਚੂੰਕਿ ਅਸੀਂ ਬਾਹਰਲੀ ਜ਼ਿੰਦਗੀ ਵਿੱਚ ਸਾਜ਼ਾਂ ਬਾਜ਼ਾਂ ਨਾਲ ਨੱਚ ਕੁੱਦ ਕੇ, ਵਜਾ ਤਜਾ ਕੇ ਹੀ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ, ਆਨੰਦ ਮਹਿਸੂਸ ਕਰਦੇ ਹਾਂ, ਤੇ ਗੁਰੂ ਜੀ ਨੇ ਉਹਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ ਕਿ ਬਈ ਅੰਦਰ ਤੂਰੇ ਵੱਜਦੇ ਨੇ, ਬਾਜੇ ਵੱਜਦੇ ਨੇ, ਮਿਰਦੰਗ ਢੋਲ ਵੱਜਦੇ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਸੱਚਮੁੱਚ ਅੰਦਰ ਉਹ ਉਹ ਚਮੜੇ ਨਾਲ ਮੜ੍ਹਿਆ ਢੋਲ ਵੱਜਦਾ ਹੈ ਜਾਂ ਕਿਤੇ ਹਾਰਮੋਨੀਅਮ ਅੰਦਰ ਵੱਜਦੇ ਨੇ, ਐਸਾ ਨਹੀਂ ਹੁੰਦਾ। ਆਤਮਿਕ ਆਨੰਦ ਨੂੰ ਸਾਜ਼ਾਂ ਬਾਜ਼ਾਂ ਦੇ ਆਨੰਦ ਨਾਲੋਂ ਕਿਤੇ ਵਧੀਆ ਆਨੰਦ ਹੈ, ਜਿਸ ਦੀ ਉਪਮਾ ਕਿਸੇ ਚੀਜ਼ ਨਾਲ ਦਿੱਤੀ ਨਹੀਂ ਜਾ ਸਕਦੀ। ਇਸ ਵਾਸਤੇ ਇਹ ਸਮਝਾਉਣ ਵਾਸਤੇ ਅਸੀਂ ਦੁਨਿਆਵੀ ਜਿਹੜੀ ਚੀਜ਼ ਦੇਖੀ ਨੇ, ਉਹਨਾਂ ਦੀ ਹੀ ਮਿਸਾਲ, ਉਹਨਾਂ ਦਾ ਹੀ ਦ੍ਰਿਸ਼ਟਾਂਤ ਦਿੱਤਾ ਜਾਂਦਾ ਹੈ। ਤੋ ਕਹਿਣ ਤੋਂ ਭਾਵ ਇਹ ਹੈ ਕਿ ਪ੍ਰਭੂ ਮਿਲਾਪ ਦੇ ਨਾਲ ਜਦੋਂ ਗੁਰੂ ਦੇ ਚਰਨਾਂ ਨਾਲ ਬੰਦਾ ਜੁੜਦਾ ਹੈ, ਬਾਣੀ ਨਾਲ ਜੁੜਦਾ, ਸੁਰ ਸ਼ਬਦ ਦਾ ਮੇਲ ਹੁੰਦਾ ਹੈ, ਤੇ ਮਹਾਨ ਆਤਮਿਕ ਆਨੰਦ ਦੀ ਉਹ ਪ੍ਰਾਪਤੀ ਹੁੰਦੀ ਹੈ, ਜਿਸ ਦਾ ਮੁਕਾਬਲਾ ਸੰਸਾਰੀ ਕਿਸੇ ਪਦਾਰਥਕ ਆਨੰਦ ਨਾਲ ਨਹੀਂ ਲਾਇਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।